ਮੈਨੂੰ ਇੱਕ ਭੈਣ ਨੇ ਪੁੱਛਿਆ, ਪੜ੍ਹੀ ਲਿਖੀ, ਨਵਾਂ ਵਿਆਹ ਹੋਇਆ, ਮੈਨੂੰ ਕਹਿੰਦੀ, "ਵੀਰ ਜੀ, ਕਥਾ ਸੁਣਦੇ, ਮੈਂ ਸਵਾਲ ਕਰਨਾ।" ਮੈਂ ਕਿਹਾ, "ਕੀ?" ਕਿ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਚਾਹੀਦਾ ਕਿ ਨਹੀਂ? ਮੈਂ ਕਿਹਾ, ਤੂੰ ਦੱਸ ਚੱਲ ਪਹਿਲਾਂ। ਕਹਿੰਦੀ, ਜੀ ਮੈਂ ਕਿਸੇ ਨੂੰ ਸੁਣਿਆ, ਉਹ ਕਹਿੰਦੇ ਮਨਮੱਤ ਆ, ਇਹ ਪੱਥਰ ਹੈ, ਇਹਦੀ ਐਵੇਂ ਲੋਕੀ ਮੱਥਾ ਟੇਕ ਕੇ ਚੋਲੇ ਚੜ੍ਹਾਈ ਜਾਂਦੇ, ਲੋਕਾਂ ਦੇ ਮੁੰਡੇ ਮਰ ਗਏ ਚੋਲਾ ਚੜ੍ਹਾਉਂਦਿਆਂ ਤਾਂ ਬੱਤੀ ਲੱਗੀ। ਤੁਸੀਂ ਦੱਸੋ ਭਾਈ। ਮੈਂ ਸੋਚਿਆ ਵੀ ਸ਼ਹੀਦੋ ਸਿੰਘੋ ਕਿਰਪਾ ਕਰੋ, ਅਸੀਂ ਵੀ ਤੁਹਾਡੇ ਵਰਗੇ ਆ। ਅੰਦਰੋਂ ਫੁਰਨਾ ਆਇਆ, ਮੈਂ ਕਿਹਾ ਵੀ ਇਹ ਕੌਣ ਨਾਲ? ਕਹਿੰਦੀ, ਮੇਰਾ ਹਸਬੈਂਡ, ਮੇਰਾ ਪਤੀ ਹੈ। ਮੈਂ ਕਿਹਾ ਵੀ ਤੂੰ ਆਪਣੇ ਪਤੀ ਨੂੰ ਕਿੰਨਾ ਕੁ ਪਿਆਰ ਕਰਦੀ, ਮੈਨੂੰ ਦੱਸ ਸਕਦੀ ਆ? ਕਹਿੰਦੀ, ਬੇਹਿਸਾਬ। ਮੈਂ ਕਿਹਾ, ਇਹਦੇ ਕੱਪੜੇ ਤੂੰ ਧੋਣੀ ਆ? ਕਹਿੰਦੀ, ਹਾਂ। ਪ੍ਰੈਸ ਤੂੰ ਕਰਦੀ ਆ? ਹਾਂ। ਇਹਦਾ ਬਿਸਤਰਾ ਤੂੰ ਵਿਛਾਉਣੀ ਆ? ਹਾਂ। ਇਹਦੀ ਜੁੱਤੀ ਤੂੰ ਝਾੜਦੀ ਆ? ਹਾਂਜੀ। ਇਹਦਾ ਪਰਸ ਤੂੰ ਫੜਾਉਣੀ ਆ? ਹਾਂਜੀ। ਇਹਨੂੰ ਪ੍ਰਸ਼ਾਦਾ ਗਰਮ ਗਰਮ ਤੂੰ ਛਕਾਉਣੀ? ਹਾਂਜੀ। ਤੇ ਮੈਂ ਕਿਹਾ, ਤੂੰ ਇੰਨਾ ਪਿਆਰ ਕਰਦੀ ਐ, ਸੱਚ ਦੱਸੀਂ, ਕਦੇ ਤੈਨੂੰ ਤੇਰੇ ਪਤੀ ਨੇ ਸੀਨੇ ਨਾਲ ਲਾ ਕੇ ਤੇਰਾ ਮੱਥਾ ਚੁੰਮਿਆ? ਕਹਿੰਦੀ, ਜੀ ਕਈ ਵਾਰੀ। ਮੈਂ ਕਿਹਾ, ਬਸ ਫਿਰ ਤੇਰੇ ਸਵਾਲ ਦਾ ਜਵਾਬ। ਤੂੰ ਮੈਨੂੰ ਪੁੱਛਿਆ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਚਾਹੀਦਾ ਕਿ ਨਹੀਂ? ਉਹ ਭਾਗਾਂ ਵਾਲੀਏ ਭੈਣੇ, ਜਿਹੜੇ ਪਤੀ ਨੂੰ ਤੂੰ ਇੰਨਾ ਪਿਆਰ ਕੀਤਾ ਤੇ ਉਹਨੇ ਤੇਰੇ ਮੱਥੇ ਨਾਲ ਮੱਥਾ ਜੋੜ ਕੇ ਆਖਿਆ, ਤੂੰ ਮੇਰੀ ਜਾਨ ਹੈ। ਉਹ ਜਿਹੜੇ ਨਿਸ਼ਾਨ ਸਾਹਿਬ ਨੇ ਸਾਨੂੰ ਆਣ ਮਾਣ ਸ਼ਾਨ ਤਾਣ, ਭੁੱਖਿਆਂ ਨੂੰ ਰੋਟੀ, ਨੰਗੇ ਨੂੰ ਕੱਪੜਾ, ਬਿਮਾਰ ਨੂੰ ਦਵਾਈ ਤੇ ਬੇਸਹਾਰੇ ਨੂੰ ਸਹਾਰਾ ਦਿੱਤਾ ਹੈ, ਨਿਸ਼ਾਨ ਸਾਹਿਬ ਸ਼ਹੀਦਾਂ ਸਿੰਘਾਂ ਦਾ, ਇਹਨੂੰ ਮੱਥਾ।